ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤ ਰੱਖੇ ਜੀ। ਤੁਸੀਂ ਮੇਰੇ ਨਾਲ ਜੁੜੇ ਹੋ, ਮੇਰੀ YouTube family, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਆ, ਮੇਰੀ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਆ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਬਹੁਤ ਸਾਰੇ ਕਮੈਂਟ ਮੈਂ ਪੜ੍ਹਦੀ ਹਾਂ, ਬਹੁਤ ਸਾਰਿਆਂ ਦੇ ਮੈਂ ਰਿਪਲਾਈ ਦਿੰਦੀ ਹਾਂ, ਬੜਾ ਵਧੀਆ ਲੱਗਦਾ। ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਹਾਣੀ, ਮੇਰੇ ਵੱਡੇ, ਮੇਰੇ ਤੋਂ ਛੋਟੇ। ਤੇ ਲਓ ਜੀ, ਆਪਾਂ ਬਲੌਗ ਕਰ ਲਿਆ ਸਟਾਰਟ। ਸ਼ਾਮ ਦਾ ਟਾਈਮ ਹੈ, ਤੁਹਾਨੂੰ ਖੜਕਾ ਸੁਣਦਾ ਹੋਊਗਾ, ਪਸ਼ੂ ਰਿੰਗਦੇ ਸੁਣਦੇ ਹੋਣਗੇ। ਧਾਰਾਂ ਦਾ ਟਾਈਮ ਹੋਇਆ ਪਿਆ ਜੀ, ਆਪਾਂ ਧਾਰਾਂ ਕੱਢਣ ਲੱਗੇ ਆ। ਲਓ ਜੀ, ਆਪਾਂ ਤੁਹਾਨੂੰ ਇੱਕ ਨਵੀਂ ਸ਼ੈ ਲਿਆਂਦੀ ਦਿਖਾ ਦਈਏ। ਕਿਹੜੀ ਨਵੀਂ ਸ਼ੈ ਹੈ, ਤੁਸੀਂ ਦੇਖਿਓ, ਵੀਡੀਓ ਤੇ ਬਣੇ ਰਹੋ। ਤੇ ਇੱਧਰ ਆਪਣੇ ਅੱਜ ਲੇਟ ਪੱਠੇ ਪਾਏ ਆ, ਹੁਣ ਦਾਣਾ ਪਾ ਕੇ ਇਹਨਾਂ ਨੂੰ ਖਵਾਵਾਂਗੇ, ਕਿਉਂਕਿ ਇਹਨਾਂ ਨੂੰ ਵੀ ਝਾਕ ਆ ਹੁਣ ਵੀ ਸਾਡੀ ਧਾਰ ਚੋਣੀਆਂ, ਤੇ ਤਾਂ ਕਰਕੇ ਇਹ ਵੀ ਨਹੀਂ ਖਾਂਦੀਆਂ, ਨਾ ਇਹਨਾਂ ਨੇ ਪਾਣੀ ਪੀਤਾ। ਹੁਣ ਧਾਰਾਂ ਕੱਢ ਕੇ ਜਦੋਂ ਦਾਣਾ ਪੱਠਾ ਇਹਨਾਂ ਨੇ ਖਾ ਲਿਆ, ਉਦੋਂ ਬਾਅਦ ਚ ਪਾਣੀ ਪਿਆਉਣਾ। ਤੇ ਇੱਧਰ ਆਪਣੀ ਜਿਹੜੀ ਨਵੀਂ ਸ਼ੈ ਵੀ ਉਹ ਆਹ, ਕਿਉਂਕਿ ਉੱਧਰ ਸੱਜਰਾ ਮੱਝਾਂ, ਉਹਨਾਂ ਨੂੰ ਦਾਣਾ ਪਾ ਕੇ ਧਾਰਾਂ ਚੋਈ ਦਾ ਟਾਈਮ ਹੋ ਜਾਂਦਾ। ਇਹ ਵਿਚਾਰੀਆਂ ਦੋਵੇਂ ਖੜੀਆਂ ਮੂੰਹ ਵੱਲ ਝਾਕਦੀਆਂ ਰਹਿੰਦੀਆਂ ਸੀਗੀਆਂ। ਤੇ ਮਿਸਤਰੀ ਲਾਵਾਂਗੇ, ਕੰਮ ਵਧੂਗਾ, ਸਿਆਲ ਦੇ ਦਿਨ ਆ, ਕੁਛ ਨਿਬੜਦਾ ਨਹੀਂਗਾ। ਤਾਂ ਕਰਕੇ ਅਸੀਂ ਆਹ ਲਿਆਂਦੀ ਲੱਕੜ ਦੀ ਖੁਰਲੀ। ਇਹ ਦੋਵੇਂ ਝੋਟੀਆਂ ਇਹ ਤੇ ਖੜ ਜਾਣਗੀਆਂ। ਆਹ ਤਾਂ ਬਣੀ ਆ ਝੋਟੀ ਤੇ ਆਹ ਨਹੀਂ ਹਜੇ ਬਣੀਗੀ ਇੱਧਰਲੀ। ਤੇ ਇਹ ਹੁਣ ਇੱਥੇ ਹਜੇ ਅੱਜ ਨਵਾਂ ਕੰਮ, ਹਜੇ ਇਹਨੂੰ ਖੁਰਲੀ ਨਾਲ, ਖੁਰਲੀ ਨੂੰ ਕੰਧ ਨਾਲ ਅਟੈਚ ਕਰਾਂਗੇ ਜੀ। ਇਹਦੇ ਨਾਲ ਸਕਰੂ ਲਾ ਕੇ ਇਹਦੇ ਵਿੱਚ ਉਹ ਡਰੈਲ ਨਾਲ ਕੱਢ ਕੇ ਤੇ ਉਹ ਲਾ ਕੇ ਇਹਨੂੰ ਅਟੈਚ ਕਰ ਦਾਂਗੇ। ਫਿਰ ਉਸ ਇਹਨਾਂ ਨਾਲ ਨਹੀਂ ਬੰਨ੍ਹਦੇ, ਕਿਉਂਕਿ ਇਹ ਖਿੱਚ ਕੇ ਲੈ ਜਾਣਗੀਆਂ। ਖੁਰਲੀ ਹੌਲੀ ਆ, ਪਸ਼ੂ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ। ਆਪਾਂ ਇਹ ਨਵੀਂ ਸ਼ੈ ਲਿਆਂਦੀ ਆ ਜੀ ਅੱਜ, ਤੁਸੀਂ ਵੀ ਦੇਖ ਲਓ ਨਵੀਂ ਸ਼ੈ ਕਿਸ ਤਰ੍ਹਾਂ ਦੀ ਹੈ। ਠੀਕ ਹੈ ਜੀ, ਵੀਡੀਓ ਤੇ ਬਣੇ ਰਹੋ ਤੇ ਆਪਾਂ ਕੱਢਣ ਲੱਗਦੇ ਹਾਂ ਧਾਰਾਂ। ਚਲੋ ਜੀ, ਪਾਈਏ ਦਾਣਾ ਤੇ ਕੱਢ ਲਈਏ ਧਾਰਾਂ। ਲਓ ਜੀ, ਦੋ ਧਾਰਾਂ ਆਪਾਂ ਕੱਢ ਲਈਆਂ ਤੇ ਦੋ ਧਾਰਾਂ ਕੱਢਦਿਆਂ ਕੱਢਦਿਆਂ ਇੰਨਾ ਹਨੇਰਾ ਹੋ ਗਿਆ। ਇੱਧਰ ਇਹ ਵੀ ਲੱਗ ਗਈਆਂ ਖਾਣ, ਕਿਉਂਕਿ ਖੁਰਲੀ ਨਵੀਂ ਆ, ਹਜੇ ਪਸ਼ੂ ਥੋੜ੍ਹਾ ਜਿਹਾ ਜੱਕਦਾ ਹਨਾ ਹਰ ਇੱਕ ਨਵੀਂ ਚੀਜ਼ ਤੋਂ। ਤੇ ਇੱਧਰ ਇਹਨੂੰ ਛੇਤੀ ਆ, ਇਹ ਦੋਵੇਂ ਰਹਿ ਗਈਆਂ ਬੱਚਿਆਂ ਵਾਲੀਆਂ, ਦੂਜੀਆਂ ਦੋਵਾਂ ਦੀ ਧਾਰ ਕੱਢ ਲਈ ਆਪਾਂ। ਤੇ ਮੈਂ ਭੈਣ ਨੂੰ, ਪੇਂਡੂ ਬਲੌਗ ਵਾਲੇ ਨੂੰ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਇਹ ਸੁਲਤਾਨ ਸੁਸਤ ਰਹਿੰਦਾ, ਉਹਨੇ ਦਵਾਈ ਦੱਸੀ ਸੀ, ਮੈਨੂੰ ਸਮਝ ਨਹੀਂ ਲੱਗੀ। ਭੈਣੇ, ਮੈਂ ਤੈਨੂੰ ਕਹਿੰਦੀ, ਜੇ ਤੂੰ ਮੇਰੀ ਵੀਡੀਓ ਵੇਖੀ ਤਾਂ ਮੈਨੂੰ ਦਵਾਈ ਸਵਾਰ ਕੇ ਡਿਟੇਲ ਨਾਲ ਦੱਸ ਦੀਂ, ਤੇ ਆਪਾਂ ਇਹ ਸੁਲਤਾਨ ਨੂੰ ਲਿਆ ਕੇ ਜ਼ਰੂਰ ਦੇਵਾਂਗੇ, ਕਿਉਂਕਿ ਸੁਸਤ ਹੁੰਦਾ ਹੁੰਦਾ ਬੱਚਾ ਐ ਮੁੜ ਕੇ ਹੋਰ ਵੀਕਨੈਸ ਹੋ ਜਾਂਦੀ ਹੈ। ਤੇ ਤਾਂ ਕਰਕੇ ਮਲੱਪਾਂ ਦੀ ਦਵਾਈ ਤਾਂ ਮੇਰੀ ਇਹਨਾਂ ਨੇ ਦਿੱਤੀ ਵੀ ਆ। ਠੀਕ ਹੈ ਜੀ, ਆਪਾਂ ਦੋ ਧਾਰਾਂ ਜਿਹੜੀਆਂ ਦੋ ਰਹਿੰਦੀਆਂ ਦੂਜੀਆਂ ਉਹ ਵੀ ਚੋ ਚੋਲ ਗਏ, ਕੱਢ ਲਗੇ, ਕੀ ਕਹਿੰਦੇ ਆ ਤੁਸੀਂ, ਬਾਅਦ ਚ ਗੱਲ ਕਰਦੇ ਤੁਹਾਡੇ ਨਾਲ। ਧਾਰਾਂ ਆਪਾਂ ਕੱਢ ਲਈਆਂ ਜੀ ਤੇ ਪਸ਼ੂ ਅੰਦਰ ਕਰ ਰਹੇ ਸਰਦਾਰ ਜੀ ਹੁਣ। ਤੇ ਆਹ ਖੁਰਲੀ ਬਾਰੇ ਤੁਹਾਨੂੰ ਦੱਸ ਦਈਏ, ਇਹ ਖੁਰਲੀ ਤਿੰਨ ਫੁੱਟ ਚੌੜੀ ਤੇ ਪੰਜ ਫੁੱਟ ਲੰਬੀ ਆ, ਦੋਵਾਂ ਪਸ਼ੂਆਂ ਦੇ ਪੱਠੇ ਖਾਣ ਵਾਲੀ ਆ ਇਹ।
ਇਸ ਤਰ੍ਹਾਂ ਇਹ ਹੈਗੀ ਆ, ਮੈਨੂੰ ਲੱਗਦਾ ਸਵਾ ਫੁੱਟ ਡੂੰਘੀ ਆ, ਤਿੰਨ ਫੁੱਟ ਚੌੜੀ ਆ ਤੇ ਪੰਜ ਫੁੱਟ ਲੰਬੀ ਆ ਇਹ ਖੁਰਲੀ। ਇਹ ਵੇਖਾਂਗੇ ਜੀ। ਛੋਟੇ ਪਸ਼ੂ ਆ ਜਿਹੜੇ ਧੱਕਾ ਨਹੀਂ ਪਸ਼ੂ ਕਰਦੇ ਗਾਂਆਂ ਗੂਆਂ, ਉਹਨਾਂ ਵਾਸਤੇ ਵਧੀਆ। ਮੈਨੂੰ ਇੱਕ ਸਾਡੀ ਮੱਝ ਭੈੜੀ, ਉਹਦੇ ਵਾਸਤੇ ਤਾਂ ਨਹੀਂ ਇਹ ਠੀਕ ਗੀ। ਠੀਕ ਹੈ ਜੀ, ਇਹ ਸੀਗੀ ਖੁਰਲੀ ਬਾਰੇ ਜਾਣਕਾਰੀ, ਇਹ ਅੱਜ ਹੀ ਲਿਆਂਦੀ ਆ, ਹਜੇ ਆਪਾਂ ਇਹਨੂੰ ਸੈਟਿੰਗ ਕਰਨੀ ਆ। ਠੀਕ ਹੈ ਜੀ, ਤੇ ਆਪਾਂ ਧਾਰਾਂ ਡੋਕੇ ਲਏ ਆ ਚੋ ਤੇ ਸਰਦਾਰ ਜੀ ਪਸ਼ੂ ਅੰਦਰ ਕਰਕੇ ਤੱਪੜ ਵਗੈਰਾ ਛੱਡ ਦੇਣਗੇ ਤੇ ਆਪਾਂ ਚੱਲਦੇ ਆ ਰਸੋਈ ਦੇ ਵੱਲ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you ਜੀ ਸਾਰਿਆਂ ਦਾ।